ਮਹਾਰਾਜ ਦੇ ਨਾਂ ਤੋਂ। ਕ੍ਰਿਸਚਨ ਬਣਨ ਦਾ ਕਾਰਨ ਕੀ ਸੀ?
ਜੀ।
ਕ੍ਰਿਸਚਨ ਬਣਨ ਦਾ ਕਾਰਨ ਇਹ ਲੋਕ ਲਾਈ ਲੱਗ ਆ।
ਅੱਛਾ ਜੀ।
ਜਿੰਨਾ ਲਾਈ ਗੱਲੀ ਮੈਂ ਉਹਨਾਂ ਉੱਠ ਚੱਲੀ।
ਜੀ।
ਕਿ ਪ੍ਰਮਾਤਮਾ ਵਾਲਮੀਕੀ ਮਹਾਰਾਜ ਨੂੰ ਜਾਣਨ ਦੀ ਕੋਸ਼ਿਸ਼ ਹੀ ਨਹੀਂ ਇਹਨਾਂ ਨੇ ਕੀਤੀ।
ਨਹੀਂ, ਲਾਈ ਲੱਗ ਤੁਸੀਂ ਇਦਾਂ ਵੀ ਨਹੀਂ ਸਿੱਧਾ ਕਹਿ ਸਕਦੇ ਕਿ ਲਾਈ ਲੱਗ ਆ। ਕੀ ਪਤਾ ਮੰਨ ਲਓ ਕੋਈ ਜੇ ਕੋਈ ਦੁਖੀ ਆ, ਕੋਈ ਪਰੇਸ਼ਾਨ ਆ, ਕੀ ਪਤਾ ਉਹ ਲੋਕ ਉਹਨਾਂ ਦਾ ਸਹਾਰਾ ਬਣਦੇ ਆ। ਤੁਸੀਂ ਕਿ- ਸਿੱਧਾ ਟਾਰਗੇਟ ਨਹੀਂ ਨਾ ਤੁਸੀਂ ਕਰ ਸਕਦੇ।
ਨਹੀਂ ਨਹੀਂ ਮਹਾਰਾਜ ਜੀ, ਦੁਖੀ ਲੋਕ ਤਾਂ ਦੁੱਖ ਤਾਂ, ਮੇਰੀ ਗੱਲ ਸੁਣ ਲਓ, ਜੇ ਪ੍ਰਮਾਤਮਾ ਸਾਰਾ ਸੁੱਖ ਹੀ ਦੇ ਦੇਵੇ ਤੇ ਫਿਰ ਪ੍ਰਮਾਤਮਾ ਨੂੰ ਕੌਣ ਯਾਦ ਕਰੂਗਾ?
ਜੀ। ਜੀ।
ਪ੍ਰਮਾਤਮਾ ਨੂੰ ਕੌਣ ਯਾਦ ਕਰੂਗਾ? ਹਰ ਹਰ ਘਰ ਦੇ ਵਿੱਚ ਕੋਈ ਨਾ ਕੋਈ ਦੁਖੀ ਤਾਂ ਹੈ ਵਾ।
ਜੀ।
ਨਾਨਕ ਦੁਖੀਆ ਸਭ ਸੰਸਾਰ।
ਜੀ।
ਤੇ ਇਸ ਜਿਹੜਾ ਇਸ ਧਰਤੀ ਤੇ ਆਇਆ ਵਾ, ਉਹਨੇ ਦੁੱਖ ਵੀ ਦੇਖਣਾ ਤੇ ਸੁੱਖ ਵੀ ਦੇਖਣਾ। ਇਹ ਥੋੜੀ ਨਾ ਕਿ ਮੈਂ ਆਪਣਾ ਆਪ ਬਦਲ ਦੂੰਗਾ।
ਜੀ।
ਜਦੋਂ ਨੌਕਰੀਆਂ ਲੈਣੀਆਂ ਉਦੋਂ ਮੈਂ ਵਾਲਮੀਕਣ ਆ, ਜਦੋਂ ਭੁੱਖ ਹੁੰਦੀ ਆ ਉਦੋਂ ਮੈਂ ਵਾਲਮੀਕੀ ਆ ਵਾ, ਜਦੋਂ ਰੱਜ ਪੁੱਜ ਜਾਂਦਾ ਉਦੋਂ ਮੈਂ ਕ੍ਰਿਸਚਨ ਆ।
ਜੀ।
ਕਿਉਂ? ਫਿਰ ਜਦੋਂ ਤੁਸੀਂ ਧਰਮ ਚੇਂਜ ਕਰਦੇ ਆ, ਫਿਰ ਸਰਟੀਫਿਕੇਟ ਵੀ ਬਦਲਿਆ ਜਾਵੇ।
ਜੀ।
ਫੇਰ ਕਾਹਤੋਂ ਐਸਸੀ ਸਰਟੀਫਿਕੇਟ ਯੂਜ਼ ਕੀਤਾ ਜਾ ਰਿਹਾ?
ਜੀ, ਆ ਫਿਰ ਸਰਕਾਰੀ ਸਹੂਲਤਾਂ ਕਿਉਂ?
ਫਿਰ ਸਰਕਾਰੀ ਸਹੂਲਤਾਂ ਲੈਣੀਆਂ ਉਦੋਂ ਮੈਂ ਵਾਲਮੀਕੀ ਆ ਵਾਂ, ਜਦੋਂ ਚੜਾਵਾ ਚੜਾਉਣ ਦੀ ਗੱਲ ਆਉਂਦੀ ਉਦੋਂ ਮੈਂ ਕ੍ਰਿਸਚਨ ਆ।
ਤੁਸੀਂ ਦੇਖ ਰਹੇ ਹੋ Dravid channel. ਸੋ ਅੱਜ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਨਿਡਰ ਗੌਰਵ ਵਾਲਮੀਕਨ ਜਲੰਧਰ ਤੋਂ। ਸੋ ਖਾਸ ਤੌਰ ਤੇ ਇਹਨਾਂ ਨਾਲ ਮਿਲਾਉਣ ਦਾ ਮੇਨ ਮਕਸਦ ਇਹੀ ਆ ਕਿ ਕਿਉਂਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਔਰ ਸਾਡੇ ਆਦਿ ਮਹਾਂਪੁਰਸ਼ਾਂ ਦੇ ਵਿਚਾਰਧਾਰਾ ਨੂੰ ਲੈ ਕੇ ਜਿਹੜਾ ਹਮੇਸ਼ਾ ਇਹ ਤਤਪਰ ਰਹਿੰਦੇ ਨੇ ਔਰ ਸਮਾਜ ਦੇ ਲਈ ਹਮੇਸ਼ਾ ਪ੍ਰਯਤਨ ਕਰਦੇ ਨੇ ਕਿ ਕਿਤੇ ਨਾ ਕਿਤੇ ਸਮਾਜ ਦੇ ਲਈ ਹਮੇਸ਼ਾ ਖੜਦੇ ਨੇ। ਸੋ ਤਾਂ ਇਹਨਾਂ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ ਕਿ ਕਿਵੇਂ ਇਹ ਇਸ ਪ੍ਰਚਾਰ ਪ੍ਰਸਾਰ ਦੀ ਲਹਿਰ ਦੇ ਵਿੱਚ ਜੁੜੇ ਨੇ ਔਰ ਕਿਵੇਂ ਦੌਰ ਚੱਲ ਰਿਹਾ ਅੱਜ ਦੇ ਸਮੇਂ ਦੇ ਵਿੱਚ ਇਹਨਾਂ ਦਾ। ਸੋ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਵਾਗਤ ਹੈ Dravid channel ਤੇ ਜੀ।
ਆਦਿ ਧਰਮ ਪ੍ਰੇਮੀ ਵੀਰੋ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਜੀ ਸਰ, ਕਿਵੇਂ ਸ਼ੁਰੂਆਤ ਹੋਈ, ਕਿਵੇਂ ਅ, ਜੀਵਨ ਦੇ ਵਿੱਚ ਬਦਲਾਅ ਆਇਆ? ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਜਿਹੜੀ ਵਿਚਾਰਧਾਰਾ ਤੁਹਾਡੇ ਜੀਵਨ ਦੇ ਅੰਦਰ ਕਿਵੇਂ ਆਈ, ਕਿਵੇਂ ਇਹ ਪਰਿਵਰਤਨ ਹੋਇਆ?
ਮੈਂ ਇੱਕ ਗਾਣਾ ਸੁਣਦਾ ਪਿਆ ਸੀ, ਵਾਲਮੀਕਿਆਂ ਦੇ ਮੁੰਡੇ ਨਹੀਂ ਡਰਦੇ, ਪੰਗਾ ਪਾਈ ਫਿਰਦੇ।
ਜੀ।
ਉਸ ਚੀਜ਼ ਤੋਂ ਮੈਂ ਸਦਮੇ ਦੇ ਵਿੱਚ ਚਲਾ ਗਿਆ ਸੀਗਾ ਕਿ ਇਹਨਾਂ ਲੋਕਾਂ ਨੇ ਤਾਂ ਸਾਨੂੰ ਅੱਗੇ ਬਦਨਾਮ ਕੀਤਾ ਪਿਆ, ਅਸੀਂ ਆਪ ਹੀ ਆਪਣੀ ਇੱਕ ਹੋਰ ਚੀਜ਼ ਲੈ ਕੇ ਆ ਰਹੇ ਨਵੀਂ ਕਿ ਵਾਲਮੀਕਿਆਂ ਦੇ ਮੁੰਡੇ ਨਹੀਂ ਡਰਦੇ।
ਜੀ।
ਫਿਰ ਮੈਂ ਪਹਿਲੀ ਕਲਮ ਚਲਾਈ ਸੀ ਪਰਮਪਿਤਾ ਪ੍ਰਮਾਤਮਾ ਵਾਲਮੀਕੀ ਮਹਾਰਾਜ ਦਾ ਨਾਂ ਲੈ ਕੇ, ਨਹੀਂ ਮੈਂ ਕਰਕੇ ਪੜ੍ਹਾਈਆਂ ਛੇਤੀ ਕੌਮ ਦਾ ਨਾਂ ਚਮਕਾਉਣਾ ਆ, ਵਾਲਮੀਕੀਆਂ ਦਾ ਪੁੱਤ ਹਾਂ ਡੀਸੀ ਲਾ ਕੇ ਦਿਖਾਉਣਾ ਆ।
ਜੀ।
ਤੂੰ ਕੀ ਜਾਣੇ ਬਾਪੂ ਜੀ ਕਿੱਦਾਂ ਪੜ੍ਹਾਉਂਦੇ ਨੇ, ਮੇਰੀ ਹਰ ਇੱਕ ਖਵਾਇਸ਼ ਉੱਤੇ ਫੁੱਲ ਬਰਸਾਉਂਦੇ ਨੇ, ਮੇਰਾ ਵੀ ਫਰਜ਼ ਬਣਦਾ ਡੈਡੀ ਦਾ ਨਾਂ ਚਮਕਾਉਣਾ ਆ, ਮੈਂ ਵਾਲਮੀਕੀਆਂ ਦਾ ਪੁੱਤ ਹਾਂ ਡੀਸੀ ਲਾ ਕੇ ਦਿਖਾਉਣਾ।
ਜੀ।
ਇਹ ਤੋਂ ਮੇਰੀ ਸ਼ੁਰੂਆਤ ਹੋਈ। ਸਮਾਜ ਦੇ ਵਿੱਚ ਦੇਖਦੇ ਦੇਖਦੇ ਮੈਨੂੰ ਉਪਰਾਲਾ ਕਰਨਾ ਪੈ ਗਿਆ ਕਿ ਇੱਕ ਸੰਤ ਸਿਪਾਹੀ ਦਾ, ਕਿ ਸਮਾਜ ਦੇ ਵਿੱਚ ਜਿਹੜੇ ਲੋਕ ਆ ਸਾਡੇ, ਉਹ ਜ਼ਿਆਦਾਤਰ ਕ੍ਰਿਸਚਨ ਬਣ ਰਹੇ।
ਜੀ।
ਪ੍ਰਮਾਤਮਾ ਵਾਲਮੀਕੀ ਮਹਾਰਾਜ ਦੀ ਭਾਵਨਾ ਨਾਲ ਜੋੜ ਹੀ ਨਹੀਂ ਰਹੇ ਕਿ ਪ੍ਰਮਾਤਮਾ ਵਾਲਮੀਕੀ ਮਹਾਰਾਜ ਕੀ ਕਹਿ ਰਹੇ ਨਾ। ਪਰਮਾਤਮਾ ਦੇ ਦਰਬਾਰ ਦੇ ਵਿੱਚ ਜੇ ਭੁੱਲ ਭੁਲੇਖੇ ਚਲ ਵੀ ਜਾਂਦੇ ਆ, ਦਸ ਰੁਪਏ ਚੜਾਉਂਦੇ ਮਹਾਰਾਜ ਨਾਲ ਸੌ ਗੱਲਾਂ ਕਰਦੇ, ਪਰਮਾਤਮਾ ਮੁੰਡਾ ਦੇ ਦੇ, ਘਰ ਦੇ ਦੇ, ਆਹ ਦੇ ਦੇ, ਨਾ ਦਿੱਤਾ ਤਾਂ ਬਾਬਾ ਹੀ ਚੇਂਜ ਆ। ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਉਹ ਆਦਿ ਕਵੀ ਆ, ਦਇਆਵਾਨ ਆ,
ਜੀ।
ਮੁਕਤੀ ਦੇ ਦਾਤਾ ਵਾ।
ਜੀ।
ਪਰਮਾਤਮਾ ਤੋਂ ਕੁਝ ਮੰਗਣ ਤੋਂ ਪਹਿਲਾਂ ਪਰਮਾਤਮਾ ਨੂੰ ਪਤਾ ਹੁੰਦਾ ਇਹਨੂੰ ਕਿਸ ਚੀਜ਼ ਦੀ ਜ਼ਰੂਰਤ ਹੈ ਨਾ।
ਜੀ।
ਕਹਿੰਦਾ ਆਦਿ ਕਵੀ ਤੇਰੇ ਚਰਨਾਂ ਦੇ ਵਿੱਚ ਬਹਿ ਕੇ ਸੀਸ ਝੁਕਾਈਦਾ, ਲੋਕ ਤੇਰੇ ਕੋ ਮੰਗਣ ਲਈ ਆਉਂਦੇ ਨੇ, ਦਾਤਾ ਅਸੀਂ ਮਿਲਣ ਲਈ ਆਈਦਾ।
ਕਿੰਨਾ ਸਮਾਂ ਹੋ ਗਿਆ ਇਸ ਇਸ ਲਾਈਨ ਦੇ ਵਿੱਚ? ਹੁਣ ਤੱਕ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਮੈਨੂੰ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਮੈਂ ਕੈਟਰ ਕੈਂਪ ਲਗਾਉਣੇ ਸਟਾਰਟ ਕਰਤੇ ਸੀ।
ਅੱਛਾ ਜੀ।
ਤੇ ਪਰਮਾਤਮਾ ਵਾਲਮੀਕੀ ਮਹਾਰਾਜ ਦੀ ਕਿਰਪਾ ਨਾਲ ਅੱਜ ਸੈਂਤੀ ਸਾਲ ਦੀ ਏਜ ਹੋ ਗਈ ਹੈ।
ਅੱਛਾ ਜੀ।
ਪਰਮਾਤਮਾ ਦੇ ਨਾਂ ਨਾਲ ਜੁੜਿਆ ਪਿਆ, ਪਰਮਾਤਮਾ ਦਾ ਨਾਂ ਲਈਦਾ, ਗੁਣਗਾਨ ਕਰੀਦਾ, ਸਾਤਸੰਗ ਕਰੀਦੇ। ਤੇ ਹੁਣ ਪ੍ਰਚਾਰ ਵਾਲੀ ਜਿਹੜੀ ਲਾਈਨ ਆ ਸਮਾਜ ਦੇ ਵਿੱਚ, ਜਿਹੜਾ ਸਾਡਾ ਸਮਾਜ ਆ ਉਹਨੂੰ ਇੱਕ ਘੁਣ ਲੱਗ ਰਿਹਾ।
ਜੀ। ਕਿਹੋ ਜਿਹਾ ਕੌਣ ਕਿ ਤੁਸੀਂ ਕੀ ਕੀ ਮਹਿਸੂਸ ਕਰਦੇ?
ਮੈਂ ਮਹਿਸੂਸ ਕਰਦਾ ਕਿ ਜਿਹੜਾ ਸਮਾਜ ਕ੍ਰਿਸਚਨ ਬਣੀ ਜਾ ਰਿਹਾ, ਇੱਕ ਤਾਂ ਗਰੀਬੀ ਆ, ਦੂਜੀ ਅਨਪੜ੍ਹਤਾ ਵਾ।
ਅੱਛਾ ਜੀ। ਜੀ। ਨਹੀਂ, ਤੁਸੀਂ ਕੀ ਕਾਰਨ ਕੀ ਸਮਝਦੇ ਹੋ ਕਿ ਜੇ ਲੋਕ ਕਨਵਰਟ ਹੋ ਰਹੇ ਨੇ, ਮੰਨ ਲਓ ਤੁਸੀਂ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਕਿ ਤੁਹਾਡੇ ਪ੍ਰਚਾਰ ਦੀ ਕਮੀ ਰਹੀ ਹੈ? ਕੀ ਤੁਸੀਂ ਵਾਲਮੀਕੀ ਮਹਾਰਾਜ ਦੀਆਂ ਸਿੱਖਿਆਵਾਂ ਨੂੰ ਪ੍ਰੈਜ਼ੈਂਟ ਨਹੀਂ ਕਰ ਪਾਏ? ਤੁਹਾਨੂੰ ਲੱਗਦਾ ਇਦਾਂ?
ਅਸੀਂ ਅਸੀਂ ਤਾਂ ਪਰਮਪਿਤਾ ਪਰਮਾਤਮਾ ਵਾਲਮੀਕੀ ਮਹਾਰਾਜ ਦਾ ਪ੍ਰਚਾਰ ਘਰ ਘਰ ਪਹੁੰਚਾਉਂਦੇ ਆ।
ਅੱਛਾ ਜੀ।
ਹੁਣ ਦੂਸਰੀ ਕਮੇਟੀ ਲਾ ਲਓ, ਉਹਨਾਂ ਦੇ ਪ੍ਰਚਾਰਕ ਕਿੱਦਾਂ ਪ੍ਰਚਾਰ ਕਰਦੇ?
ਜੀ।
ਉਹ ਵੱਡੇ ਵੱਡੇ ਮੰਚ ਲਗਾਏ ਜਾਂਦੇ ਆ, ਮੰਚਾਂ ਤੇ ਆਉਣ ਦਾ ਉਹ ਦਸ ਦਸ ਲੱਖ ਰੁਪਈਆ ਲੈਂਦੇ।
ਜੀ।
ਤਾਂ ਸਾਨੂੰ ਤਾਂ ਆਪਣੀ ਜੇਬ ਦੇ ਵਿੱਚੋਂ ਤੇਲ ਖਰਚਾ ਫੂਕ ਕੇ ਜਾਣਾ ਪੈਂਦਾ ਪ੍ਰਚਾਰ ਕਰਨ।
ਅੱਛਾ ਜੀ।
ਜੇ ਵਾਲਮੀਕੀ ਸਮਾਜ ਦੇ ਲੋਕ ਟਾਈਮ ਨਹੀਂ ਦੇ ਸਕਦੇ ਪੜ੍ਹੇ ਲਿਖੇ, ਤਾਂ ਪੈਸਾ ਤਾਂ ਦੇ ਸਕਦੇ ਨਾ।
ਅੱਛਾ ਜੀ।
ਸਮਾਜ ਨੂੰ ਅੱਗੇ ਵਧਾਉਣ ਲਈ ਪੈਸਾ ਤਾਂ ਦੇ ਸਕਦੇ ਨਾ। ਢਾਈ ਲੱਖ ਰੁਪਈਆ ਇਹਨਾਂ ਨੇ ਫੰਕਸ਼ਨ ਤੇ ਲਾ ਦੇਣਾ ਵਾ, ਪੰਦਰਾਂ ਕਿਲੋ ਬੇਸਨ ਹੋਰ ਲਿਆ ਦੇਣਾ ਕਿ ਪਕੌੜੇ ਨਹੀਂ ਮੁੱਕਣੇ ਚਾਹੀਦੇ।
ਅੱਛਾ ਜੀ।
ਜਦੋਂ ਪ੍ਰਚਾਰਕ ਦੀ ਵਾਰੀ ਆਂਦੀ ਆ, ਪੰਜ ਸੌ ਰੁਪਈਆ ਦੇ ਕੇ ਕਹਿੰਦੇ ਆ ਥੋੜੀ ਦੇਣ ਆ ਜੀ, ਬਹੁਤੀ ਮਿੰਨਤ ਵਾ ਜੀ, ਇਹਦੇ ਵਿੱਚ ਹੀ ਕਰ ਲਓ।
ਨਹੀਂ, ਪਰ ਇੱਦਾਂ ਤਾਂ ਨਹੀਂ ਹੋ ਸਕਦੀ, ਇੱਦਾਂ ਤੁਸੀਂ ਕਹਿ ਸਕਦੇ ਬਹੁਤ ਸਾਰੇ ਪ੍ਰਚਾਰਕ ਵੈਲ ਸੈਟਲ ਆ ਆਪਣੇ ਸਮਾਜ ਦੇ ਵਿੱਚ। ਜੇ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿਸੇ ਦਾ, ਕਿਉਂਕਿ ਬਹੁਤ ਸਾਰੇ ਪ੍ਰਚਾਰਕ ਇੱਦਾਂ ਦੇ ਵੀ ਨੇ, ਉਹ ਵੈਲ ਸੈਟਲ ਨੇ। ਪਰ ਚਲੋ ਆਪਾਂ ਮੰਨਦੇ ਹਾਂ ਕਿ ਜਿਹੜਾ ਸਮਾਜ ਨਹੀਂ ਸਮਝ ਰਿਹਾ, ਪਰ ਉਹਨਾਂ ਨੂੰ ਸਮਝਾਉਣ ਦਾ ਫਰਜ਼ ਕਿਹਨਾਂ ਦਾ?
ਪ੍ਰਚਾਰਕਾਂ ਦਾ।
ਜੀ।
ਹੁਣ ਅਸੀਂ ਇਸ ਟਾਈਮ ਕੀ ਕਰ ਰਹੇ ਆ, ਹਿਮਾਚਲ ਘੁੰਮ, ਯੂਪੀ ਘੁੰਮ, ਕਰਨਾਟਕ ਘੁੰਮ, ਇੱਧਰ ਘੁੰਮ ਰਹੇ।
ਜੀ।
ਕਿਉਂ ਘੁੰਮ ਰਹੇ ਆ? ਉਹ ਲੋਕਾਂ ਨੂੰ ਧਰਮ ਦੀ ਭੁੱਖ ਆ, ਇੱਧਰ ਪੈਸੇ ਦੀ ਭੁੱਖ ਆ।
ਜੀ। ਜੀ।
ਇੱਥੇ ਕਹਿੰਦੇ ਪੈਸਾ ਜਿੰਨਾ ਮਰਜ਼ੀ ਕਮਾ ਲਈਏ ਵਾਲਮੀਕੀ ਮਹਾਰਾਜ ਦੇ ਨਾਂ ਤੋਂ। ਕ੍ਰਿਸਚਨ ਬਣਨ ਦਾ ਕਾਰਨ ਕੀ ਸੀ?
ਜੀ।
ਕ੍ਰਿਸਚਨ ਬਣਨ ਦਾ ਕਾਰਨ ਇਹ ਲੋਕ ਲਾਈ ਲੱਗ ਆ, ਜਿੰਨਾ ਲਾਈ ਗੱਲੀ ਮੈਂ ਉਹਨਾਂ ਉੱਠ ਚੱਲੀ।
ਅੱਛਾ ਜੀ।
ਜੀ।
ਕਿ ਪ੍ਰਮਾਤਮਾ ਵਾਲਮੀਕੀ ਮਹਾਰਾਜ ਨੂੰ ਜਾਣਨ ਦੀ ਕੋਸ਼ਿਸ਼ ਹੀ ਨਹੀਂ ਇਹਨਾਂ ਨੇ ਕੀਤੀ।
ਨਹੀਂ, ਲਾਈ ਲੱਗ ਤੁਸੀਂ ਇਦਾਂ ਵੀ ਨਹੀਂ ਸਿੱਧਾ ਕਹਿ ਸਕਦੇ ਕਿ ਲਾਈ ਲੱਗ ਆ। ਕੀ ਪਤਾ ਮੰਨ ਲਓ ਕੋਈ ਜੇ ਕੋਈ ਦੁਖੀ ਆ, ਕੋਈ ਪਰੇਸ਼ਾਨ ਆ, ਕੀ ਪਤਾ ਉਹ ਲੋਕ ਉਹਨਾਂ ਦਾ ਸਹਾਰਾ ਬਣਦੇ ਆ। ਤੁਸੀਂ ਕਿ- ਸਿੱਧਾ ਟਾਰਗੇਟ ਨਹੀਂ ਨਾ ਤੁਸੀਂ ਕਰ ਸਕਦੇ।
ਨਹੀਂ ਨਹੀਂ ਮਹਾਰਾਜ ਜੀ, ਦੁਖੀ ਲੋਕ ਤਾਂ ਦੁੱਖ ਤਾਂ, ਮੇਰੀ ਗੱਲ ਸੁਣ ਲਓ, ਜੇ ਪ੍ਰਮਾਤਮਾ ਸਾਰਾ ਸੁੱਖ ਹੀ ਦੇ ਦੇਵੇ ਤੇ ਫਿਰ ਪ੍ਰਮਾਤਮਾ ਨੂੰ ਕੌਣ ਯਾਦ ਕਰੂਗਾ?
ਜੀ। ਜੀ।
ਪ੍ਰਮਾਤਮਾ ਨੂੰ ਕੌਣ ਯਾਦ ਕਰੂਗਾ? ਹਰ ਹਰ ਘਰ ਦੇ ਵਿੱਚ ਕੋਈ ਨਾ ਕੋਈ ਦੁਖੀ ਤਾਂ ਹੈ ਵਾ।
ਜੀ।
ਨਾਨਕ ਦੁਖੀਆ ਸਭ ਸੰਸਾਰ।
ਸਭ ਸੰਸਾਰ ਜੀ।
ਤੇ ਇਸ ਜਿਹੜਾ ਇਸ ਧਰਤੀ ਤੇ ਆਇਆ ਵਾ, ਉਹਨੇ ਦੁੱਖ ਵੀ ਦੇਖਣਾ ਤੇ ਸੁੱਖ ਵੀ ਦੇਖਣਾ। ਇਹ ਥੋੜੀ ਨਾ ਕਿ ਮੈਂ ਆਪਣਾ ਆਪ ਬਦਲ ਦੂੰਗਾ।
ਜੀ।
ਜਦੋਂ ਨੌਕਰੀਆਂ ਲੈਣੀਆਂ ਉਦੋਂ ਮੈਂ ਵਾਲਮੀਕਨ ਆ, ਜਦੋਂ ਭੁੱਖ ਹੁੰਦੀ ਆ ਉਦੋਂ ਮੈਂ ਵਾਲਮੀਕੀ ਆ ਵਾ, ਜਦੋਂ ਰੱਜ ਪੁੱਜ ਜਾਂਦਾ ਉਦੋਂ ਮੈਂ ਕ੍ਰਿਸਚਨ ਆ।
ਜੀ।
ਕਿਉਂ? ਫਿਰ ਜਦੋਂ ਤੁਸੀਂ ਧਰਮ ਚੇਂਜ ਕਰਦੇ ਆ, ਫਿਰ ਸਰਟੀਫਿਕੇਟ ਵੀ ਬਦਲਿਆ ਜਾਵੇ।
ਜੀ।
ਫੇਰ ਕਾਹਤੋਂ ਐਸਸੀ ਸਰਟੀਫਿਕੇਟ ਯੂਜ਼ ਕੀਤਾ ਜਾ ਰਿਹਾ?
ਜੀ, ਆ ਫਿਰ ਸਰਕਾਰੀ ਸਹੂਲਤਾਂ ਕਿਉਂ ਲੈ?
ਫਿਰ ਸਰਕਾਰੀ ਸਹੂਲਤਾਂ ਲੈਣੀਆਂ ਉਦੋਂ ਮੈਂ ਵਾਲਮੀਕੀ ਆ ਵਾਂ, ਜਦੋਂ ਚੜਾਵਾ ਚੜਾਉਣ ਦੀ ਗੱਲ ਆਉਂਦੀ ਉਦੋਂ ਮੈਂ ਕ੍ਰਿਸਚਨ ਆ।
ਪਰ ਪਰ ਜੇ ਆਪਾਂ ਜ਼ਿਕਰ ਕਰਦੇ ਹਾਂ ਵਿਰੋਧ ਹੋਣਾ ਵੀ ਜਿਹੜਾ ਆ ਕੁਛ ਪੰਜ ਸੱਤ ਸਾਲਾਂ ਤੋਂ, ਦਸ ਸਾਲਾਂ ਤੋਂ ਜੇ ਆਪਾਂ ਜ਼ਿਕਰ ਕਰ ਲਈਏ, ਦਸ ਸਾਲਾਂ ਤੋਂ ਵਿਰੋਧ ਸ਼ੁਰੂ ਹੋਣਾ ਹੋਇਆ। ਪਰ ਜਿਹੜਾ ਪੰਜਾਬ ਦੇ ਵਿੱਚ ਜੇ ਅੱਜ ਉਹਨਾਂ ਦੀ ਗਿਣਤੀ ਦੀ ਗੱਲ ਕਰਦੇ, ਉਹਨਾਂ ਦੇ ਪ੍ਰਚਾਰ ਦੀ ਗੱਲ ਕਰਦੇ, ਉਹਨਾਂ ਤੁਹਾਡੇ ਜਲੰਧਰ ਸ਼ਹਿਰ ਦੇ ਕੋਲ ਪ੍ਰਚਾਰਕ ਨਹੀਂ ਹੋਣਾ ਜਿੰਨਾ ਜਲੰਧਰ ਸ਼ਹਿਰ ਦੇ ਵਿੱਚ ਉਹਨਾਂ ਦੇ ਕੋਲ ਪਾਦਰੀ ਆ।
ਮੇਰੀ ਬੇਨਤੀ ਸੁਣ ਲਓ, ਉਹ ਕਿੱਥੋਂ ਹੋ ਰਿਹਾ?
ਜੀ।
ਪਾਦਰੀ ਕਿੱਥੋਂ ਆ ਰਿਹਾ? ਉਹਨਾਂ ਨੂੰ ਬਾਹਰੋਂ ਫੰਡ ਆ ਰਿਹਾ, ਬਾਹਰੋਂ ਫੰਡ ਆ ਰਿਹਾ।
ਜੀ।
ਸਾਡੇ ਲੋਕਾਂ ਨੂੰ ਕੀ ਕਰਦੇ ਆ, ਘਰਾਂ ਦੇ ਵਿੱਚ ਆਟਾ, ਤੇਲ, ਪ੍ਰਾਣ ਇੰਨਾ ਕਿ ਸਮਾਨ ਦੇਣ ਚੱਲ ਜਾਂਦੇ, ਮੁੜ ਕੇ ਕੀ ਕਹਿੰਦੇ, ਚਰਚ ਵੱਲੋਂ ਸੇਵਾ ਆਈ ਹੈ ਜੀ। ਉਹ ਬੰਦਾ ਆਲਰੇਡੀ ਉਧਰ ਨੂੰ ਮੁੜ ਜਾਂਦਾ। ਜਿੱਦਾਂ ਸਰਕਾਰ ਨੇ ਸਾਨੂੰ ਕਿਹਾ ਪਿਆ ਜੀ ਆਟਾ ਦਾਲ ਸਕੀਮ ਚਲਾਈ ਵੀ, ਮੈਨੂੰ ਲੱਗਦਾ ਇਹਨਾਂ ਨੇ ਵੀ ਆਟਾ ਦਾਲ ਸਕੀਮ ਹੀ ਚਲਾਈ ਵੀ ਆ।
ਜੀ। ਜੀ।
ਪਰ ਸਮਾਜ ਦੇ ਲੋਕ ਜਿਹੜੇ ਬਾਹਰ ਬੈਠੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵਾਂ, ਜਿਹੜੇ ਪ੍ਰਚਾਰਕ ਆ ਉਹਨਾਂ ਦਾ ਸਾਥ ਦਿਆ ਕਰੋ।
ਇਹ ਤੁਸੀਂ ਤੁਸੀਂ ਕਿਵੇਂ ਮੰਨ ਲਓ ਵਾਲਮੀਕੀ ਸਮਾਜ ਦਾ ਪ੍ਰਚਾਰਕ ਕਿਵੇਂ ਵਾਲਮੀਕੀ ਸਮਾਜ ਦੀ ਅਗਿਆਨ- ਅਗਿਆਨਤਾ ਦੇ ਅੰਧੇਰੇ ਚ ਦੂਰ ਕਰ ਸਕਦਾ, ਕਿਵੇਂ ਕਰ ਸਕਦਾ ਉਹਨੂੰ?
ਕਿ ਪ੍ਰਮਾਤਮਾ ਵਾਲਮੀਕੀ ਦਇਆਵਾਨ ਜਿਹੜੇ ਆ ਉਹ ਆਦਿ ਕਵੀ ਅਵਿਨਾਸ਼ੀ ਆ।
ਜੀ।
ਪ੍ਰਮਾਤਮਾ ਕੰਨ ਕੰਨ ਦੇ ਵਿੱਚ ਵਾਸੀ ਆ।
ਜੀ।
ਤੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਨੂੰ ਜਿਨ੍ਹਾਂ ਨੇ ਮੰਨਿਆ ਪ੍ਰਮਾਤਮਾ ਨੂੰ, ਉਹਨਾਂ ਨੇ ਦਿੱਤਾ ਵੀ ਬਹੁਤ ਆ।
ਜੀ।
ਟੀਵੀ ਚੈਨਲ ਦੇਖ ਰਹੇ ਸੀਗੇ, ਕੁੱਲੀ ਮੇ ਰਹਿਣੇ ਵਾਲਾ ਯੁਵਰਾਜ ਵਾਲਮੀਕਨ ਅੱਜ ਬੰਬੇ ਕੇ ਫਲੈਟ ਮੇ।
ਜੀ।
ਹਾਕੀ ਦਾ ਪਲੇਅਰ ਸੀ ਯੁਵਰਾਜ ਵਾਲਮੀਕਨ, ਜਿਹਦੇ ਮਗਰ ਵਾਲਮੀਕਨ ਲੱਗ ਗਿਆ ਉਹ ਸਟਾਰ ਹੀ ਆ।
ਜੀ।
ਵਾਲਮੀਕੀ ਮਹਾਰਾਜ ਦਇਆਵਾਨ ਆ। ਪ੍ਰਮਾਤਮਾ ਕੋ ਕੁਝ ਮੰਗਣ ਤੋਂ ਪਹਿਲਾਂ ਸੌ ਵਾਰੀ ਸੋਚਿਆ ਕਰੋ ਕਿ ਪ੍ਰਮਾਤਮਾ ਵਾਲਮੀਕੀ ਦਇਆਵਾਨ ਨੂੰ ਸਭ ਪਤਾ ਵਾ।
ਜੀ।
ਅੱਜ ਪ੍ਰਮਾਤਮਾ ਵਾਲਮੀਕੀ ਮਹਾਰਾਜ ਨੂੰ ਜਿਹਨੇ ਸੱਚੇ ਮਨ ਨਾਲ ਮੰਨਿਆ ਉਹਨਾਂ ਨੂੰ ਤਾਰਿਆ ਵੀ ਆ ਪ੍ਰਮਾਤਮਾ ਨੇ।
ਜੀ।
ਇੱਕ ਏਦਾਂ ਹੀ ਕਰਤਾਰਪੁਰ ਦੇ ਵਿੱਚ ਹੋਇਆ ਸੀਗਾ, ਡੌਂਕੀ ਲਾਈ ਅਮਰੀਕਾ ਦੀ ਬੰਦੇ ਨੇ, ਡੌਂਕੀ ਲਾਈ, ਉਹਨੇ ਜਿੰਨੇ ਦੇਵੀ ਦੇਵਤਿਆਂ ਦਾ ਨਾਂ ਲਿਆ ਡੁੱਬਦਾ ਗਿਆ।
ਜੀ।
ਉਸ ਬੰਦੇ ਦੇ ਲਫ਼ਜ਼ ਆ, ਮੇਰੇ ਨਹੀਂ ਆ। ਉਹ ਜਿੰਨਿਆਂ ਦਾ ਨਾਮ ਲੈਂਦਾ ਰਿਹਾ ਡੁੱਬਦਾ ਰਿਹਾ। ਜਦੋਂ ਉਹਨੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਦਾ ਨਾਮ ਲਿੱਤਾ, ਕਹਿੰਦਾ ਦੋ ਵਿੱਚੋਂ ਹੱਥ ਨਿਕਲੇ, ਹੱਥ ਤੇ ਬਿਠਾ ਕੇ ਉਹਨਾਂ ਨੇ ਮੈਨੂੰ ਸਮੁੰਦਰ ਦੇ ਕਿਨਾਰੇ ਲਾਤਾ।
ਜੀ।
ਅੱਜ ਉਹ ਬੰਦਾ ਮੰਦਰ ਦੀ ਸੇਵਾ ਵੀ ਕਰ ਰਿਹਾ, ਜੱਟ ਬੰਦਾ, ਉਹ ਮੰਦਰ ਦੀ ਸੇਵਾ ਵੀ ਕਰ ਰਿਹਾ, ਮੰਦਰ ਨੂੰ ਫੰਡ ਵੀ ਭੇਜ ਰਿਹਾ, ਉਧਰ ਪ੍ਰਚਾਰ ਵੀ ਕਰ ਰਿਹਾ, ਮੈਨੂੰ ਬਚਾਉਣ ਵਾਲੇ ਵਾਲਮੀਕੀ ਮਹਾਰਾਜ ਆ। ਜੇ ਕਰੋਚ ਦੇ ਮਾੜੀਏ ਸੱਟ ਲੱਗਣ ਦੇ ਕਾਰਨ, ਕਰੋਚ ਮਰਨ ਦੇ ਕਾਰਨ ਮਹਾਰਾਜ ਨੇ ਇੰਨਾ ਦੁੱਖ ਫੀਲ ਕਰਤਾ, ਪ੍ਰਮਾਤਮਾ ਕਿੱਦਾਂ ਦੇ ਦਇਆਵਾਨ ਆ।
ਕੀ ਜਿਵੇਂ ਜਿਵੇਂ ਤੁਸੀਂ ਜਿਵੇਂ ਆ ਜ਼ਿਕਰ ਕਰਦੇ ਆ ਕਿ ਪਰਮਪਿਤਾ ਪਰਮਾਤਮਾ ਇੰਨੇ ਸ਼ਕਤੀਵਾਨ ਨੇ, ਵਾਲਮੀਕੀ ਮਹਾਰਾਜ ਕੌਤਕ ਕਰਦੇ ਨੇ, ਪਰ ਤੁਹਾਨੂੰ ਕੀ ਲੱਗਦਾ ਕਿ ਤੁਸੀਂ ਪ੍ਰੈਜ਼ੈਂਟ ਕਰ ਪਾਏ ਆ ਵਾਲਮੀਕੀ ਸਮਾਜ ਦੇ ਵਿੱਚ ਇਹ ਚੀਜ਼ਾਂ?
ਹਾਂਜੀ, ਅਸੀਂ ਕਾਫੀ ਦੁੱਖ ਲੋਕਾਂ ਦੇ ਦੂਰ ਕੀਤੇ।
ਜੀ।
ਪਰਮਾਤਮਾ ਵਾਲਮੀਕੀ ਮਹਾਰਾਜ ਦਾ ਨਾਂ ਲੈ ਕੇ ਕਿਸੇ ਦਾ ਹੱਥ ਵੀ ਫੜ ਲਓ ਨਾ, ਉਹਦਾ ਵੀ ਬਿਮਾਰੀ ਦਾ ਹੱਲ ਹੋ ਜਾਂਦਾ।
ਜੀ।
ਪਰਮਾਤਮਾ ਇੰਨੀ ਸ਼ਕਤੀਵਾਨ ਆ, ਜੇ ਲੱਖਾਂ ਵਾਰੀ ਤੁਸੀਂ ਵਾਲਮੀਕੀ ਮਹਾਰਾਜ ਦਾ ਨਾਂ ਲਓਗੇ ਨਾ, ਬਿਮਾਰੀਆਂ ਦਾ ਨਾਸ਼ ਹੁੰਦਾ।
ਜੀ।
ਮੈਡੀਸਨ ਖਾਣ ਦੀ ਲੋੜ ਨਹੀਂ ਪੈਂਦੀ।
ਜੀ।
ਜੇ ਅੱਜ ਮੈਡੀਸਨ ਦੀ ਤੁਸੀਂ ਗੱਲ ਕਰੋ, ਸਾਰਾ ਉਰਾ ਪਰਾ ਇਹ ਤਾਂ ਪ੍ਰਮਾਤਮਾ ਬਣਾਉਣ ਵਾਲੇ ਹੈ ਨਾ। ਪ੍ਰਮਾਤਮਾ ਵਾਲਮੀਕੀ ਮਹਾਰਾਜ ਨੇ ਬਣਾਇਆ। ਯੋਗ ਵ੍ਰਿਸ਼ ਦੇ ਵਿੱਚ ਪ੍ਰਮਾਤਮਾ ਨੇ ਇਹੀ ਚੀਜ਼ਾਂ ਲਿਖੀਆਂ ਸੀ।
ਜੀ।
ਹੁਣ ਮਾਂ ਭਿਲਣੀ ਨੂੰ ਇਹਨਾਂ ਨੇ ਕਿਹਾ ਕਿ ਜੂਠੇ ਬੇਰ ਖਵਾਏ ਸੀਗੇ ਰਾਮਚੰਦਰ ਨੂੰ। ਰਾਮਚੰਦਰ ਜੂਠੇ ਬੇਰ ਨਹੀਂ ਖਵਾਏ ਸੀ, ਜੰਗਲਾਂ ਦੇ ਵਿੱਚ ਰਾਮਚੰਦਰ ਨੂੰ ਟਾਈਫਾਇਡ ਹੋ ਚੁੱਕਾ ਸੀ, ਉਹਨਾਂ ਨੇ ਬੇਰ ਦੇ ਵਿੱਚ ਦਵਾਈ ਤਿਆਰ ਕੀਤੀ ਸੀ।
ਅੱਛਾ ਜੀ। ਜੀ।
ਉਹ ਵੈਦ ਸੀ ਉਸ ਟਾਈਮ ਦੇ।
ਜੀ।
ਪਰਮਾਤਮਾ ਵਾਲਮੀਕੀ ਦਇਆਵਾਨ ਦਾ ਪੰਜ ਵਾਰੀ ਮੂੰਹ ਚੋਂ ਨਾਮ ਵੀ ਲੈ ਲਓ ਤਾਂ ਫੇਰ ਵੀ ਬਿਮਾਰੀਆਂ ਦੇ ਹੱਲ ਹੋ ਜਾਂਦੇ।
ਚਲੋ ਇਹ ਤਾਂ ਆਪਾਂ ਮੰਨਦੇ ਹਾਂ ਕਿ ਪਰਮਪਿਤਾ ਪਰਮਾਤਮਾ ਸਰਵ ਸ਼ਕਤੀਮਾਨ ਹੈ, ਪਰ ਤੁਹਾਡਾ ਜਿਹੜਾ ਜਿਹੜਾ ਬਤੌਰ ਪ੍ਰਚਾਰਕ ਦਾ ਐਜ਼ ਇੱਕ ਫਰਜ਼ ਕੀ ਹੁੰਦਾ ਕਿ ਉਹ ਕੀ ਕਰ ਸਕਦਾ? ਸਮਾਜ ਨੂੰ ਸੇਧ ਦੇਣਾ ਫਰਜ਼ ਹੁੰਦਾ ਉਹਦਾ, ਕਿਵੇਂ ਫਰਜ਼ ਦੇ ਫਰਜ਼ ਨਿਭਾਵੇ ਪ੍ਰਚਾਰਕ? ਅੱਜ ਦਾ ਪ੍ਰਚਾਰਕ ਜਿਹੜਾ ਉਹ ਕਿਵੇਂ ਫਰਜ਼ ਨਿਭਾ ਸਕਦਾ ਸਮਾਜ ਦੇ ਪ੍ਰਤੀ?
ਹੁਣ ਮੇਰੀ ਗੱਲ ਸੁਣ ਲਓ, ਸਿੱਖ ਭਾਈਚਾਰੇ 'ਚ ਵੀ ਰਾਗੀ ਪਾਠੀ ਨਿਕਲਦੇ ਆ, ਇੱਦਾਂ ਅਸੀਂ ਪ੍ਰਚਾਰਕ ਆ।
ਜੀ। ਜੀ।
ਸਾਡੇ ਪ੍ਰਚਾਰਕਾਂ ਦਾ ਹੱਥ ਨਹੀਂ ਕੋਈ ਫੜ ਰਿਹਾ।
ਅੱਛਾ ਜੀ।
ਅਸੀਂ ਤਾਂ ਘਰ ਘਰ ਦੇ ਵਿੱਚ, ਕੰਨ ਕੰਨ ਦੇ ਵਿੱਚ ਪ੍ਰਚਾਰ ਕਰ ਰਹੇ ਵਾਲਮੀਕੀ ਮਹਾਰਾਜ ਦਾ। ਹੁਣ ਜਨਗਣ ਆ ਰਿਹਾ ਵਾ, ਜਨਗਣਨਾ ਆ ਰਿਹਾ ਵਾ, ਤੇ ਅਸੀਂ ਨਿਕਲਣ ਲੱਗੇ ਮਹੱਲੇ ਮਹੱਲੇ ਦੇ ਵਿੱਚ ਪ੍ਰਚਾਰ ਕਰਨ ਵਾਲਮੀਕੀ ਮਹਾਰਾਜ ਦਾ ਤੇ ਜਨਗਣਨਾ ਦਾ, ਕਿ ਜਿਹੜੇ ਵਾਲਮੀਕੀ ਸਮਾਜ ਦੇ ਲੋਕ ਆਪਣਾ ਵਾਲਮੀਕਨ ਲਿਖਾਣ।
ਜ ਜਨਗਣਨਾ ਜੀ। ਅੱਛਾ ਜੀ।
ਅਸੀਂ ਤਾਂ ਪ੍ਰਚਾਰ ਕਰ ਰਹੇ ਆਪਣੇ ਤਰੀਕੇ।
ਜੀ। ਵਾਲਮੀਕਨ ਲਿਖਾਣਾ ਕਿਉਂ ਜ਼ਰੂਰੀ ਹੈ? ਜਿਵੇਂ ਤੁਸੀਂ ਜ਼ਿਕਰ ਕਰਦੇ ਕਿ ਵਾਲਮੀਕੀ ਲਿਖਾਉਣ ਕਿਉਂ ਕਿਉਂ ਜ਼ਰੂਰੀ ਹੈ ਵਾਲਮੀਕੀ ਲਿਖਾਣਾ?
ਵਾਲਮੀਕੀ ਲਿਖਾਣਾ ਜ਼ਰੂਰੀ ਆ ਕਿ ਜਿਹੜੇ ਸਾਡਾ ਰਾਜ ਰਾਜ ਭਾਗ ਆ, ਉਹ ਸਾਡੇ ਤੋਂ ਖੋਇਆ ਗਿਆ।
ਜੀ ਜੀ।
ਹੁਣ ਅਸੀਂ ਲੋਕ ਚਾਹੁੰਦੇ ਆ ਕਿ ਵਾਲਮੀਕ ਲਿਖਾਣਾ ਇਸ ਲਈ ਜ਼ਰੂਰੀ ਆ ਕਿ ਰਾਜ ਬਿਨਾਂ ਨਾ ਦਲੇ ਮਲੇ
ਰਾਜ ਬਿਨਾਂ ਨਾ ਧਰਮ ਚੱਲੇ,
ਧਰਮ ਚ, ਉਹ ਸੌਰੀ ਕੱਟੋ ਸਰ ਨਾ, ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ।
ਹੂੰ ਜੀ।
ਕਿ ਧਰਮ ਤੋਂ ਉੱਤੇ ਕੁਛ ਨਹੀਂ ਹੈ।
ਜੀ।
ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਦਕਰ ਵੀ ਕਹਿ ਗਏ, इस देश में तुम धर्म बदल सकते हो मगर जाति नहीं, जाति तुम्हारे साथ ही जाएगी।
ਸਾਥ ਹੀ
ਅਸੀਂ ਇਸ ਲਈ ਕਹਿ ਰਹੇ ਕਿ ਵਾਲਮੀਕ ਲਿਖਾਣਾ ਜ਼ਰੂਰੀ ਆ ਕਿ ਹਰ ਵਕਤ ਸਾਨੂੰ ਵਰਤਿਆ ਜਾਂਦਾ, ਹਰ ਧਰਮਾਂ ਦੇ ਵਿੱਚ ਸਾਨੂੰ ਵਰਤਿਆ ਜਾਂਦਾ।
ਜੀ। ਜੀ।
ਫਿਰ ਅਸੀਂ ਕਿਉਂ ਨਾ ਆਪਣਾ ਆਪ, ਮੈਂ ਤਾਂ ਮਜਬੀ ਸਿੱਖ ਭਾਈਚਾਰੇ ਨੂੰ ਵੀ ਕਹਿੰਦਾ ਕਿ ਮਜਬੀ ਸਿੱਖ ਵਾਲਮੀਕਨ ਕਿਹਾ ਕਰੋ ਆਪਣੇ ਆਪ ਨੂੰ।
ਜੀ।
ਇੱਕ ਮਾਂ ਦੇ ਅਸੀਂ ਪੁੱਤ ਆ, ਮੈਂ ਸ਼ਹਿਰ 'ਚ ਵਾਂ, ਮੈਂ ਵਾਲਮੀਕਨ ਆ, ਤੁਸੀਂ ਪਿੰਡ 'ਚ ਆ ਤੇ ਤੁਸੀਂ ਮਜਬੀ ਆ। ਹੈ ਮੈਂ ਇੱਕ ਮਾਂ ਦਾ ਪੁੱਤ ਆ, ਹੈ ਇੱਕ ਕੌਮ ਦਾ ਵਾਂ।
ਜੀ।
ਅਸੀਂ ਇਸ ਚੀਜ਼ਾਂ ਨੂੰ ਲੈ ਕੇ ਕਹਿੰਦੇ ਆ ਕਿ ਯਾਰ ਸਮਾਜ ਜਿਹੜਾ ਨਾ, ਸਮਾਜ ਨੂੰ ਅੱਗੇ ਵਧਾਇਆ ਜਾਵੇ।
ਜੀ।
ਵਾਲਮੀਕੀ ਮਹਾਰਾਜ ਦਾ ਪ੍ਰਚਾਰ ਘਰ ਘਰ ਦੇ ਵਿੱਚ ਹੋਵੇ, ਕੰਨ ਕੰਨ ਦੇ ਵਿੱਚ ਵਾਸ ਹੋਵੇ, ਇਹ ਸਮਾਜ ਦਾ ਵੀ ਹੀਲਾ ਵਸੀਲਾ ਕਿਤੇ ਨਾ ਕਿਤੇ ਲੱਗੇ।
ਜੀ। ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਪਲੱਸ ਜਿਹੜੇ ਆ ਪਿੰਡ ਨੇ, ਤੁਸੀਂ ਤਾਂ ਸ਼ਹਿਰ ਦੇ ਵਿੱਚ ਹੋ, ਸ਼ਹਿਰਾਂ 'ਚ ਪ੍ਰਚਾਰ ਕਰਦੇ ਨੇ ਤੁਸੀਂ, ਪ੍ਰਚਾਰ ਸ਼ਹਿਰਾਂ ਦੇ ਵਿੱਚ ਬਹੁਤ ਸਾਰੇ ਪ੍ਰਚਾਰਕ ਬੈਠੇ ਵੀ ਨੇ, ਪਰ ਪਿੰਡਾਂ ਤੱਕ ਕੌਣ ਅਪਰੋਚ ਕਰੂਗਾ? ਪ੍ਰਚਾਰਕਾਂ ਦਾ ਕੀ ਫਰਜ਼ ਬਣਦਾ, ਕਿਵੇਂ ਪ੍ਰਚਾਰ ਪਿੰਡਾਂ ਤੱਕ ਜਾਊਗਾ?
ਅਸੀਂ ਪਿੰਡਾਂ ਦੇ ਵਿੱਚ ਜਿੰਨੇ ਹੀ ਪ੍ਰਚਾਰਕ ਆ, ਅਸੀਂ ਇੱਕ ਪਹਿਲਾਂ ਤਾਂ ਮੰਚ ਤੇ ਇਕੱਠੇ ਹੋਵਾਂਗੇ।
ਅੱਛਾ ਜੀ।
ਅਸੀਂ ਇੱਕ ਆਪਣੀ ਮੀਟਿੰਗ ਰੱਖ ਰਹੇ ਹਾਂ।
ਅੱਛਾ ਜੀ।
ਹਰ ਇੱਕ ਪ੍ਰਚਾਰ ਦੀ ਡਿਊਟੀ ਲਗਾਈ ਜਾਊਗੀ ਕਿ ਇਹ ਐਸ ਐਤਵਾਰ ਤੋਂ ਇੱਥੇ ਹੋਣਾ, ਤੁਸੀਂ ਇੱਥੇ ਹੋਣਾ, ਤੁਸੀਂ ਇੱਥੇ ਹੋਣਾ। ਫਿਰ ਅਸੀਂ ਬਕਾਇਦਾ ਉਹਨੂੰ ਦੇਖਾਂਗੇ ਤੂੰ ਕਿੰਨੇ ਲੋਕ ਜੋੜੇ ਆ, ਕਿੰਨੇ ਲੋਕ ਪ੍ਰਮਾਤਮਾ ਦੇ ਚਰਨਾਂ ਨਾਲ ਲਗਾ ਦਿੱਤਾ।
ਜੀ।
ਅਸੀਂ ਤਾਂ ਇੱਥੇ ਤੱਕ ਵੀ ਹੈ ਜਿਹੜੇ ਲੋਕ ਦੁਖੀ ਆ, ਉਹਨਾਂ ਦੇ ਦੁੱਖ ਦੂਰ ਕਰਨ ਨੂੰ ਵੀ ਬੈਠੇ ਆ ਕਿ ਪ੍ਰਮਾਤਮਾ ਵਾਲਮੀਕੀ ਮਹਾਰਾਜ 'ਚ ਇੰਨੀ ਸ਼ਕਤੀ ਆ ਤੇ ਉਹੀ ਸ਼ਕਤੀ ਪ੍ਰਮਾਤਮਾ ਨੇ ਸਾਨੂੰ ਦਿੱਤੀ ਹੈ ਕਿ ਹਰ ਇੱਕ ਬੰਦੇ ਦਾ ਦੁੱਖ ਦੂਰ ਹੋ ਸਕਦਾ।
ਜੀ। ਜੀ। ਜੀ।
ਹਰ ਇੱਕ ਬੰਦੇ ਦਾ ਦੁੱਖ ਦੂਰ ਹੋ ਸਕਦਾ ਜਦੋਂ ਸੱਚੇ ਮਨ ਨਾਲ ਪ੍ਰਮਾਤਮਾ ਦਾ ਨਾਮ ਲਓ।
ਜੀ। ਅਸਲ 'ਚ ਅਸਲ 'ਚ ਜੋ ਵਾਲਮੀਕੀ ਮਹਾਰਾਜ ਦੀ ਆਈਡੀਓਲੋਜੀ ਆ, ਜੋ ਸਾਨੂੰ ਮੋਟੀਵੇਟ ਕਰਦੀ ਆ, ਜਿਹੜਾ ਸਾਨੂੰ ਅਗਿਆਨਤਾ ਤੋਂ ਅੰਧੇਰੇ 'ਚ ਦੂਰ ਕਰਦੀ ਆ, ਕਿਵੇਂ ਕਿਵੇਂ ਉਹ ਲੋਕਾਂ ਦੇ ਵਿੱਚ ਲੈ ਕੇ ਜਾਓਗੇ ਤੁਸੀਂ? ਕੀ ਇੱਕ ਮੈਸੇਜ ਲੈ ਕੇ ਜਾਓਗੇ, ਕਿਵੇਂ ਪ੍ਰੈਜ਼ੈਂਟ ਕਰੋਗੇ?
ਅਸੀਂ ਤਾਂ ਅਸੀਂ ਤਾਂ ਇਹੀ ਕਹਿ ਰਹੇ ਹਾਂ ਕਿ ਉਹ ਲੋਕ ਕਹਿ ਰਹੇ ਆ ਕਿ ਸਾਡੇ ਘਰਾਂ ਚੋਂ ਗਰੀਬੀਆਂ ਨਿਕਲਦੀਆਂ ਕ੍ਰਿਸਚਨ ਬਣ ਕੇ, ਤੇ ਪਰਮਪਿਤਾ ਪ੍ਰਮਾਤਮਾ ਵਾਲਮੀਕੀ ਮਹਾਰਾਜ ਵੀ ਇਹੀ ਗੱਲ ਕਰੇ, ਪੁਰਸ਼ਾਰਥ ਹੀ ਦੇਵ ਹੈ, ਤੂੰ ਮਿਹਨਤ ਕਰ ਤੈਨੂੰ ਸਭ ਕੁਝ ਮਿਲੂਗਾ।
ਜੀ।
ਹੁਣ ਮੈਂ ਕਹਾਂ ਕਿ ਮੈਂ ਕ੍ਰਿਸਚਨ ਬਣ ਗਿਆ, ਮੈਂ ਇੱਥੇ ਬੈਠਾ ਮੈਨੂੰ ਸਭ ਕੁਝ ਮਿਲ ਜਾਊਗਾ, ਕਦੀ ਵੀ ਨਹੀਂ ਮਿਲਣਾ। ਕਿੱਥੋਂ ਮਿਲਣਾ? ਜਦੋਂ ਪ੍ਰਮਾਤਮਾ ਵਾਲਮੀਕੀ ਮਹਾਰਾਜ ਦਾ ਨਾਂ ਹੀ ਨਹੀਂ ਜਪਣਾ, ਵਾਲਮੀਕੀ ਮਹਾਰਾਜ ਨੂੰ ਯਾਦ ਹੀ ਨਹੀਂ ਕਰਨਾ, ਤੇ ਫਿਰ ਕਿੱਥੋਂ ਮਿਲ ਜਾਣਾ? ਪ੍ਰਮਾਤਮਾ ਕਹਿੰਦਾ ਪ੍ਰਸ਼ਾਦ ਹੀ ਦੇਵੇ, ਤੂੰ ਮਿਹਨਤ ਕਰ, ਮੈਂ ਤੇਰੀ ਮਿਹਨਤ ਦੇ ਵਿੱਚ ਫਲ ਪਾ ਸਕਦਾ, ਤੈਨੂੰ ਬੈਠਾ ਤਾਂ ਕੋਈ ਰੱਬ ਨਹੀਂ ਦੇ ਸਕਦਾ। ਜਿੰਨੇ ਵੀ ਰੱਬ ਫਕੀਰ ਹੋਏ ਉਹਨਾਂ ਨੇ ਭਗਤੀਆਂ ਕੀਤੀਆਂ ਤਾਂ ਸਭ ਕੁਝ ਮਿਲਿਆ। ਜੇ ਬੈਠੇ ਬੈਠੇ ਗੱਲਾਂ ਬਾਤਾਂ ਕਰਦੇ ਰਹਿੰਦੇ ਤਾਂ ਕੁਝ ਨਹੀਂ ਹਾਸਲ ਹੋਣਾ ਸੀ।
ਜੀ।
ਇਦਾਂ ਹੀ ਆ ਕਿ ਧਰਮ ਨਾ ਬਦਲੋ, ਸੋਚ ਬਦਲੋ।
ਜੀ। ਧਰਮ ਦੀ ਡੈਫੀਨੇਸ਼ਨ ਨੂੰ ਤੁਸੀਂ ਕਿਸ ਤਰੀਕੇ ਨਾਲ ਸਮਝਦੇ ਹੋ? ਧਰਮ ਹੈ ਕੀ ਅਸਲ 'ਚ?
ਪਹਿਲੀ ਗੱਲ ਤਾਂ ਦੁਨੀਆ ਦੇ ਬਣਾਏ ਹੋਏ ਧਰਮ ਆ।
ਜੀ।
ਮੈਂ ਹਿੰਦੂ, ਮੈਂ ਮੁਸਲਮਾਨ, ਮੈਂ ਸਿੱਖ, ਮੈਂ ਇਹ। ਪਰਮਾਤਮਾ ਦੀ ਨਜ਼ਰ 'ਚ ਸਿਰਫ ਇੱਕ ਹੀ ਆ, ਇਨਸਾਨ।
ਜੀ।
ਚੰਗੇ ਇਨਸਾਨ ਬਣੋ, ਇਨਸਾਨ ਤੋਂ ਉੱਤੇ ਕੋਈ ਪਾਵਰ ਨਹੀਂ ਆ।
ਜੀ।
ਪਰ ਜੋ ਅੱਜ ਦਾ ਦੌਰ ਆ, ਅੱਜ ਪਹਿਲ ਦੇਈ ਜਾ ਰਹੇ ਧਰਮ ਨੂੰ।
ਜੀ।
ਹੁਣ ਜੇ ਧਰਮ ਦੀ ਲੜਾਈ ਨਾ ਹੋਵੇ, ਫਿਰ ਰਾਮ ਦੇ ਮੰਦਿਰ 'ਚ ਲਵ ਕੁਸ਼ ਵੀ ਹੋਣ।
ਜੀ। ਜੀ।
ਅੱਜ ਪੂਰੇ ਵਰਲਡ ਦੇ ਵਿੱਚ ਘੁੰਮ ਲਓ, ਰਾਮ ਦੇ ਮੰਦਿਰ 'ਚ ਲਵ ਕੁਸ਼ ਕਿਉਂ ਨਹੀਂ?
ਜੀ।
ਜੇ ਲਵ ਕੁਸ਼ ਆਉਂਦੇ ਫਿਰ ਪ੍ਰਮਾਤਮਾ ਵਾਲਮੀਕੀ ਮਹਾਰਾਜ ਵੀ ਲੈ ਕੇ ਆਣੇ ਪੈਣੇ ਕਿ ਜਿਨ੍ਹਾਂ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ।
ਜੀ।
ਕਹਿੰਦਾ ਤੁਮ ਨਾ ਹੋਤੇ ਕਮਲੇਸ਼ਵਰ ਤੋਂ ਰਾਮਾਇਣ ਕੌਣ ਰਚਾਤਾ, ਨਾ ਦੁਨੀਆ ਮੇਂ ਦਸ਼ਰਥ ਹੋਤਾ तो राम कहां से आता।
ਇਹ ਤਾਂ
एक राम दशरथ का बेटा, एक राम गट गट में लेटा, एक राम ने जगत न्यारा, एक राम सबसे प्यारा। ਰਾਮ ਦੇ ਜਨਮ ਤੋਂ ਪਹਿਲਾਂ ਵੀ ਰਾਮ ਸੀਗਾ।
ਹੂੰ।
ਵਾਲਮੀਕੀ ਮਹਾਰਾਜ ਦੀ ਜੇ ਗੱਲ ਕਰੀਏ, ਵਾਲਮੀਕੀ ਮਹਾਰਾਜ ਹਰ ਯੁੱਗ ਦੇ ਵਿੱਚ ਆਏ, ਹਰ ਵਾਸ ਹੋਇਆ, ਪ੍ਰਮਾਤਮਾ ਸੱਤਾਂ ਯੁੱਗਾਂ ਦਾ ਵਾਸ ਹੋਇਆ।
ਜੀ।
ਜੇ ਆਪਾਂ ਮਹਾਭਾਰਤ ਦੀ ਗੱਲ ਕਰੀਏ, ਮਹਾਭਾਰਤ 'ਚ ਵੀ ਸਾਡੀ ਇਹ ਕੁਰਬਾਨੀਆਂ।
ਜੀ।
ਜੇ ਸਿੱਖੀ ਲਾਈਨ ਦੇ ਵਿੱਚ ਚੱਲੀਏ, ਫੇਰ ਵੀ ਸਾਡੀਆਂ ਕੁਰਬਾਨੀਆਂ ਵਾ।
ਜੀ।
ਅਸੀਂ ਤਾਂ ਸਾਰੇ ਧਰਮਾਂ ਲਈ ਕੀਤਾ, ਪਰ ਸਾਡੇ ਲਈ ਕਿਸੇ ਨੇ ਕੁਝ ਨਹੀਂ ਕੀਤਾ।
ਜੀ।
ਜਦੋਂ ਸਾਡੀ ਵਾਰੀ ਆਉਂਦੀ ਆ, ਸਾਨੂੰ ਜਾਤ ਪਾਤ ਦੇ ਨਾਲ ਜੋੜਿਆ ਜਾਂਦਾ।
ਜੀ। ਤਾਂ ਜਿਹੜਾ ਆ ਤੁਸੀਂ ਤੀਰ ਕਮਾਨ ਜਿਹੜਾ ਰੱਖਦੇ, ਇਹਦਾ ਕੀ ਇਹ- ਇਹਦਾ ਕੀ ਮੇਨ ਕਨਸੈਪਟ ਆ, ਕਿਉਂ ਰੱਖਦੇ ਹੋ ਤੁਸੀਂ?
ਇਹ ਤੀਰ ਨਹੀਂ ਆ, ਇਹ ਬਬਰੀਕੀ ਆ।
ਜੀ। ਅੱਛਾ ਜੀ।
ਇਹ ਬਬਰੀਕੀ ਆ।
ਜੀ।
ਹਰ ਇੱਕ ਬੰਦਾ ਹਿਫਾਜ਼ਤ ਲਈ ਚੱਕਦਾ। ਮੈਂ ਆਪਣੇ ਸਮਾਜ ਦੀ ਹਿਫਾਜ਼ਤ ਲਈ ਬਬਰੀਕੀ ਚੱਕੀ ਆ ਕਿ ਆਪਣੇ ਸਮਾਜ ਦੀਆਂ ਧੀਆਂ ਭੈਣਾਂ ਦੀ ਰੱਖਿਆ ਕਰ ਪਾਵਾਂ।
ਅੱਛਾ ਜੀ।
ਸਮਾਜ ਤੋਂ ਇਲਾਵਾ ਵੀ ਕਿਸੇ ਭੈਣ ਨਾਲ ਛੇੜਛਾੜ ਹੁੰਦੀ ਹੋਵੇ ਤੇ ਮੈਂ ਉੱਥੇ ਵਰਤਾਂਗਾ ਇਹਨੂੰ। ਇਹ ਆਪਣੀ ਸੇਫਟੀ ਆ।
ਜੀ।
ਬਬਰੀਕੀ, ਇਹਦਾ ਨਾਮ ਬਬਰੀਕੀ ਆ।
ਜੀ। ਜੀ।
ਇਹ ਪ੍ਰਮਾਤਮਾ ਵਾਲਮੀਕੀ ਮਹਾਰਾਜ ਨੇ ਵੀਰ ਬਬਰੀਕ ਨੂੰ ਤਿੰਨ ਤੀਰ ਦਿੱਤੇ ਸੀ, ਉਹਦੇ ਵਿੱਚੋਂ ਇੱਕ ਬਬਰੀਕੀ ਅਸੀਂ ਤਿਆਰ ਕੀਤੀ ਕਿ ਇਹ ਬਬਰੀਕੀ ਆ।
ਜੀ।
ਇਹ ਉਹ ਤੀਰ ਕਮਾਨ ਆ ਜਿਹੜੇ ਬਬਰੀਕ ਨੂੰ ਵਾਲਮੀਕੀ ਮਹਾਰਾਜ ਨੇ ਦਿੱਤੇ ਸੀ।
ਜੀ।
ਤੇ ਸਾਨੂੰ ਰੱਖਣਾ ਜ਼ਰੂਰੀ ਆ।
ਜੀ।
ਮੈਂ ਤਾਂ ਕਹਿੰਦਾ ਜਿੰਨੇ ਵੀ ਸਮਾਜ ਦੇ ਆ, ਉਹਨਾਂ ਨੂੰ ਰੱਖਣਾ ਜ਼ਰੂਰੀ ਆ, ਭਾਵੇਂ ਪ੍ਰਚਾਰਕ ਹੋਣ, ਭਾਵੇਂ ਸੰਤ ਹੋਣ।
ਜੀ। ਜੀ। ਤੇ ਕੀ ਚਾਹੁੰਦੇ ਕਿ ਆਉਣ ਵਾਲੇ ਸਮੇਂ 'ਚ ਕੀ ਕਰਨ ਦੇ ਲਈ ਅ, ਕੀ ਕਿੱਥੇ ਤੱਕ ਦਾ ਅਚੀਵਮੈਂਟ ਕਰੋਗੇ, ਕਿੱਥੇ ਤੱਕ ਦਾ ਸੋਚਿਆ ਕਿ ਕਿਵੇਂ ਪ੍ਰਚਾਰ ਕਰੋਗੇ, ਕਿਵੇਂ ਸਮਾਜ ਨੂੰ ਅੱਗੇ ਵਧਾਉਣ ਦੇ ਲਈ ਪ੍ਰਿਆ- ਪ੍ਰਯਤਨ ਕਰੋਗੇ?
ਵਾਲਮੀਕੀ ਦਇਆਵਾਨ ਸਾਡੀ ਆਸਥਾ ਵਾ, ਬਾਬਾ ਸਾਹਿਬ ਸਾਡਾ ਰਾਸਤਾ ਵਾ।
ਜੀ। ਜੀ।
ਬਾਬਾ ਸਾਹਿਬ ਨੇ ਵਾਲਮੀਕੀ ਮਹਾਰਾਜ ਦੀ ਕਲਮ ਦਾ ਇਸ਼ਾਰਾ ਸਮਝਿਆ।
ਜੀ।
ਅਸੀਂ ਉਸ ਕਲਮ ਦਾ ਇਸ਼ਾਰਾ ਘਰ ਘਰ ਪਹੁੰਚਾਵਾਂਗੇ।
ਜੀ।
ਸ਼ਿਕਸ਼ਿਤ ਹੋ।
ਜੀ।
ਜਦੋਂ ਸਾਡਾ ਸਮਾਜ ਸ਼ਿਕਸ਼ਿਤ ਹੋ ਗਿਆ, ਇੱਕ ਡੀਸੀ ਦਸ ਮੰਦਰ ਬਣਾ ਸਕਦਾ, ਪਰ ਇੱਕ ਮੰਦਰ ਦਸ ਡੀਸੀ ਨਹੀਂ ਬਣਾ ਸਕਦਾ।
ਜੀ। ਜੀ।
ਅਸੀਂ ਪੜ੍ਹਾਈ ਵੱਲ ਨੂੰ ਜਾਵਾਂਗੇ।
ਜੀ।
ਘਰ ਘਰ ਦੇ ਵਿੱਚ ਪਰਮਪਿਤਾ ਪਰਮਾਤਮਾ ਵਾਲਮੀਕੀ ਮਹਾਰਾਜ ਦਾ ਪ੍ਰਚਾਰ ਬਣਾ ਕਿ ਪਰਮਾਤਮਾ ਦੇ ਹੱਥ ਦੇ ਵਿੱਚ ਜਿਹੜੀ ਕਲਮ ਆ, ਉਹ ਕਲਮ ਸਿੱਖਿਆ ਦਾ ਇਸ਼ਾਰਾ ਕਰਦੀ ਹੈ।
ਜੀ। ਜੀ।
ਰਾਹੀ ਜੀ ਨੇ ਲਿਖਿਆ ਜੀ, ਜੇ ਕਲਮ ਪ੍ਰਭੂ ਵਾਲੀ शिक्षा के इशारे करती है, वो कौम कभी ना मरती है जो खूब पढ़ाई करती है।
ਤੇ ਤੁਸੀਂ ਅ, ਭਜਨ ਵੀ ਕਾਫੀ ਰਿਕਾਰਡ ਕਰਾਏ ਵਾਲਮੀਕੀ ਮਹਾਰਾਜ ਦੇ, ਕਿੰਨੇ ਭਜਨ ਹਾਲੇ ਤੱਕ ਰਿਕਾਰਡ ਕਰਾਏ?
ਬਹੁਤ ਕੁਛ ਮਨ ਦੇ ਵਿੱਚ ਆਉਂਦਾ। ਜਦੋਂ ਭਜਨ ਰਿਕਾਰਡ ਕਰਾਈਦਾ ਨਾ, ਬੜੇ ਪੈਸੇ ਲੱਗਦੇ, ਵੀਡੀਓ ਦਾ ਖਰਚਾ, ਕਾਫੀ ਖਰਚਾ, ਪਰ ਉਹਨਾਂ ਸਮਾਜ ਜਿਹੜਾ ਨਾ ਸਾਡਾ ਐਕਟਿਵ ਨਹੀਂ ਆ।
ਜੀ।
ਹੁਣ ਮੈਂ ਗੁਰੂ ਰਵਿਦਾਸ ਮਹਾਰਾਜ ਦਾ ਕੀਤਾ ਸੀਗਾ,
ਜੀ।
ਉਹਨਾਂ ਨੇ ਇੰਨਾ ਕਿ ਉਸ ਭਜਨ ਨੂੰ ਚਲਾਇਆ, ਇੰਨਾ ਕਿ ਭਜਨ ਨੂੰ ਚਲਾਇਆ। ਅਸੀਂ ਪ੍ਰਗਟ ਦਿਵਸ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਤੇ ਆਪਣਾ ਭਜਨ ਸੁਣਨ ਨੂੰ ਹੀ ਤਰਸੇ ਹੁੰਨੇ, ਕਿਤੇ ਨਾ ਕਿਤੇ ਤਾਂ ਲੱਗਾ ਹੋਊਗਾ, ਲੱਗਾ ਹੀ ਨਹੀਂ।
ਜੀ।
ਗਾਣੇ ਲਾ ਲਏ, ਸਟੇਜਾਂ ਲਾ ਲਈਆਂ। ਇਹ ਇਹ ਸਮਾਜ ਦੇ ਵਿੱਚੋਂ ਅਸੀਂ ਆਹ ਚੀਜ਼ਾਂ ਖਤਮ ਕਰਨੀਆਂ ਵਾ।
ਤੇ ਸਤਸੰਗਾਂ ਦਾ ਜਿਹੜਾ ਮਾਹੌਲ ਚੱਲਦਾ ਪਿਆ, ਜਿਵੇਂ ਸਤਸੰਗਾਂ ਦਾ ਰੁੱਖ ਆ, ਤੁਹਾਨੂੰ ਲੱਗਦਾ ਕਿ ਸਤਸੰਗਾਂ ਦੀ ਜਿਹੜੀ ਮਰਿਆਦਾ ਉਹ ਕਿਤੇ ਨਾ ਕਿਤੇ ਸਹੀ ਚੱਲ ਰਹੀ ਹੈ?
ਜਿਹੜੇ ਸਤਸੰਗ ਆ ਸਾਡੇ ਟਾਈਮ 'ਚ ਹੁੰਦੇ ਸੀ, ਉਹ ਕ੍ਰਾਂਤੀਕਾਰੀ ਹੁੰਦੇ ਸੀ।
ਜੀ। ਜੀ।
ਉਹ ਕ੍ਰਾਂਤੀਕਾਰੀ ਹੁੰਦੇ ਸੀ, ਉਹ ਕੈਟਰ ਕੈਂਪ ਹੀ ਹੁੰਦਾ ਸੀ। ਸਤਸੰਗ ਤਾਂ ਹੋਇਆ ਹੀ ਸੀ, ਉਹ ਕੈਟਰ ਕੈਂਪ ਸੀ।
ਜੀ।
ਉਹਦੇ ਵਿੱਚ ਸਮਾਜ ਨੂੰ ਜਾਗਰਿਤ ਕੀਤਾ ਜਾਂਦਾ ਸੀ।
ਜੀ।
ਅੱਜ ਜਿਹੜਾ ਸਤਸੰਗ ਹੋ ਰਿਹਾ ਵਾਲਮੀਕੀ ਮਹਾਰਾਜ ਦਾ, ਅੱਜ ਸਤਸੰਗ ਕਰਵਾਉਂਦੇ ਉੱਥੇ ਸਿੰਗਰ ਬੁਲਾ ਲੈਂਦੇ ਜੀ।
ਜੀ।
ਮੈਨੂੰ ਫੋਨ ਕਰ ਕਰਕੇ ਸਾਡਾ ਸਮਾਜ ਹੀ ਕਹਿੰਦਾ, ਮਹਾਰਾਜ ਜੀ ਮਾਸਟਰ ਸਲੀਮ ਬੁੱਕ ਕਰਾ ਦਿਓ। ਮੈਂ ਕਿਹਾ ਉਹ ਢਾਈ ਲੱਖ ਲੈਂਦਾ, ਮਹਾਰਾਜ ਦੇ ਦਾਂਗੇ ਜੀ। ਉਹ ਮੈਂ ਕਿਹਾ ਪੰਦਰਾਂ ਹਜ਼ਾਰ ਮੈਨੂੰ ਦਿਓ ਮਹਾਰਾਜ, ਮੇਰੇ ਕੋਲ ਸਾਰੀ ਰਾਤ ਗਵਾਈ ਆ। ਮੈਨੂੰ ਤਾਂ ਵਾਲਮੀਕੀ ਮਹਾਰਾਜ ਬਾਰੇ ਪਤਾ ਵਾ, ਉਹਨੂੰ ਥੋੜ੍ਹੀ ਪਤਾ।
ਜੀ।
ਉਹ ਤੁਹਾਨੂੰ ਇਹ ਸੁਣਾ ਦੂਗਾ ਤਾਰਾ ਅੰਬਰਾਂ ਤੇ ਕੋਈ ਕੋਈ, ਇਹਦੇ ਵਿੱਚ ਖੁਸ਼ ਆ। ਉਹ 'ਚ ਪਰਮਾਤਮਾ ਵਾਲਮੀਕੀ ਮਹਾਰਾਜ ਦੇ ਸਤਸੰਗ ਨਹੀਂ ਕਹਿ ਸਕਦੇ, ਉਹ ਆਪਣੇ ਇੰਜੋਏ ਲਈ ਕਰਵਾਉਂਦੇ ਆ,
ਨਾਮ ਸਤਸੰਗ ਦਾ ਦਿੱਤ- ਦਿੱਤਾ ਜਾਂਦਾ ਤੇ ਕੰਮ।
ਕਰਦੇ ਇੰਜੋਏ ਆ। ਹੁਣ ਸਤਸੰਗ ਜਿਹੜਾ ਪਰਮਾਤਮਾ ਵਾਲਮੀਕੀ ਮਹਾਰਾਜ, ਉੱਥੇ ਪ੍ਰਵਚਨ ਵੀ ਹੋਣੇ ਚਾਹੀਦੇ, ਮਹਾਂਪੁਰਸ਼ਾਂ ਦੇ ਪ੍ਰਵਚਨ ਹੋਣ, ਉਹਨਾਂ ਨੂੰ ਲੋਕਾਂ ਨੂੰ ਪਤਾ ਲੱਗੇ, ਸਿੱਖਿਆ ਪਤਾ ਲੱਗੇ ਕਿ ਗਾਂਹ ਸਾਡਾ ਮੋਟਿਵ ਕੀ ਆ।
ਜੀ। ਜੀ। ਤੁਹਾਨੂੰ ਕੀ ਲੱਗਦਾ ਪਰਿਵਰਤਨ ਕਿਵੇਂ ਆ ਸਕਦਾ? ਚਲੋ ਭਜਨ ਮੰਡਲੀਆਂ ਜਾਂ ਭਜਨ ਵੀ ਜ਼ਰੂਰੀ ਨੇ, ਐਂਟਰਟੇਨਮੈਂਟ ਵੀ ਜ਼ਰੂਰੀ ਆ, ਪਰ ਤੁਹਾਨੂੰ ਕੀ ਲੱਗਦਾ ਪਰਿਵਰਤਨ ਕਥਾ ਦੇ ਨਾਲ ਆਊਗਾ ਕਿ ਭਜਨਾਂ ਦੇ ਨਾਲ ਆਊਗਾ? ਤੁਹਾਨੂੰ ਕੀ, ਤੁਹਾਡਾ ਕੀ ਓਪੀਨੀਅਨ ਆ?
ਦੋਨੇ ਚੀਜ਼ਾਂ ਚੱਲਣੀਆਂ ਚਾਹੀਦੀਆਂ।
ਜੀ।
ਹੁਣ ਸਾਨੂੰ ਥੋੜ੍ਹੀ ਪਤਾ ਸੀਗਾ ਮਹਾਤਮਾ ਰਾਵਣ ਬਾਰੇ।
ਜੀ।
ਪਵਨ ਦਰਾਵੜ ਜੀ ਆਪਣੇ ਮੂੰਹ ਕਰੇ, ਖਬਰਦਾਰ ਖਬਰਦਾਰ ਰਾਵਣ ਹੈ ਪਹਿਰੇਦਾਰ। ਅੱਜ ਅਸੀਂ ਫਿਰ ਉਸ ਚੀਜ਼ ਨਾਲ ਵੀ ਜੁੜੇ। ਭਜਨਾਂ ਨਾਲ ਵੀ ਪਰਿਵਰਤਨ ਆਉਂਦਾ ਵਾ,
ਜੀ।
ਪਰ ਨਾਲ ਨਾਲ ਪਰਮਾਤਮਾ ਵਾਲਮੀਕੀ ਮਹਾਰਾਜ ਦਾ ਪ੍ਰਚਾਰ ਵੀ ਜ਼ਰੂਰੀ ਆ।
ਕਥਾ ਵੀ ਜ਼ਰੂਰੀ।
ਪ੍ਰਚਾਰ ਤੋਂ ਬਿਨਾਂ ਕੁਛ ਨਹੀਂ ਆ।
ਜੀ।
ਹੁਣ ਮਹੱਲੇ ਮਹੱਲੇ ਅਸੀਂ ਇੱਕ ਰੀਤ ਚਲਾ ਰਹੇ ਹਾਂ ਕਿ ਜਿੰਨੇ ਕੀ ਪੰਜਾਬ 'ਚ ਪਿੰਡ ਆ, ਸ਼ਹਿਰ ਆ, ਇੱਥੇ ਪਰਮਾਤਮਾ ਵਾਲਮੀਕੀ ਮਹਾਰਾਜ ਦਾ ਪ੍ਰਚਾਰ ਕਰੀਏ। ਜਿਹੜੇ ਬਾਹਰਲੇ ਲੋਕ ਆ, ਦਿੱਲੀ, ਯੂਪੀ, ਬਿਹਾਰ, ਕਰਨਾਟਕ, ਉਹ ਜਾਗ ਚੁੱਕੇ ਆ। ਅਸੀਂ ਇੰਨੀ ਜਗ੍ਹਾ ਪ੍ਰਚਾਰ ਕਰਨ ਜਾਈਦਾ, ਮੋਟਰਸਾਈਕਲ ਤੇ ਵਾਲਮੀਕੀ ਮਹਾਰਾਜ ਦਾ ਪ੍ਰਚਾਰ ਕਰਨ ਜਾਂਦਾ, ਘਰੋਂ ਮੌਤ ਦਾ ਕਫਨ ਲੈ ਕੇ ਜਾਈਦਾ, ਪਤਾ ਨਹੀਂ ਮੁੜਨਾ ਕਿ ਨਹੀਂ ਮੁੜਨਾ।
ਜੀ। ਜੀ।
ਕਿ ਬਾਈਕ ਤੇ ਪ੍ਰਚਾਰ ਕਰਨਾ ਪਹਾੜੀ ਇਲਾਕਿਆਂ ਦੇ ਵਿੱਚ ਬਹੁਤ ਔਖਾ।
ਜੀ।
ਵਾਲਮੀਕੀ ਸਮਾਜ ਤੇ ਬਿਪਤਾ ਪਈ ਊਨੇ ਦੇ ਵਿੱਚ, ਉੱਥੇ ਮੋਟਰਸਾਈਕਲ ਤੇ ਮੈਂ ਪਹੁੰਚ ਗਿਆ।
ਫਿਰ ਉਸ ਤੋਂ ਬਾਅਦ ਆ ਬੈਜਨਾਥ ਬੈਜਨਾਥ ਪਹੁੰਚਿਆ ਮੋਟਰਸਾਈਕਲ ਤੇ ਵਾਲਮੀਕੀ ਮਹਾਰਾਜ ਦਾ ਪ੍ਰਚਾਰ ਕਰਨ।
ਜੀ।
ਪ੍ਰਚਾਰਕ ਤਾਂ ਪੂਰਾ ਜ਼ੋਰ ਲਾ ਰਹੇ ਆ,
ਨਹੀਂ, ਪੂਰਾ ਜ਼ੋਰ ਤਾਂ ਜੀ ਜੀ
ਪਰ ਜੇਬ ਨਹੀਂ ਸਾਥ ਦੇ ਰਹੀ ਮਹਾਰਾਜ ਜੀ, ਜੇਬ ਸਾਥ ਨਹੀਂ ਦੇ ਰਹੀ।
ਜੀ।
ਹੁਣ ਅਸੀਂ ਵੀ ਕਿੰਨਾ ਚਿਰ ਚੱਕ ਚੱਕ ਕੇ ਕਿੱਥੋਂ ਲਾਉਂਦੇ ਰਵਾਂਗੇ?
ਜੀ। ਤੇ ਲਾਸਟ ਦੇ ਵਿੱਚ ਕੀ ਇੱਕ ਮੈਸੇਜ ਦੇਣਾ ਚਾਹੁੰਦੇ ਹੋ ਸਰੋਤਿਆਂ ਨੂੰ ਕਿ ਕਿਸ ਤਰੀਕੇ ਨਾਲ ਪਰਮਪਿਤਾ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਨ ਔਰ ਖਾਸ ਤੌਰ ਤੇ ਸਪੋਰਟ ਕਿਵੇਂ ਕਰਨ ਪ੍ਰਚਾਰਕਾਂ ਦੀ?
ਮੈਂ ਤਾਂ ਸਭ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਵਾਂ ਕਿ ਜਿਹੜੇ ਪ੍ਰਚਾਰਕ ਆ ਉਹਨਾਂ ਦੀ ਮਦਦ ਕਰੋ। ਜੇ ਤੁਸੀਂ ਟਾਈਮ ਨਹੀਂ ਦੇ ਸਕਦੇ ਤੇ ਆਪਣੇ ਤਿਲ ਫੁੱਲ ਜੇਬ ਦੇ ਵਿੱਚੋਂ ਪ੍ਰਮਾਤਮਾ ਵਾਲੀ ਮਹਾਰਾਜ ਦੇ ਨਾਂ ਦਾ ਕੱਢੋ, ਉਹਨਾਂ ਨੂੰ ਦਵੋ ਕਿ ਉਹ ਤੁਹਾਡਾ ਵਾਲਮੀਕੀ ਮਹਾਰਾਜ ਦਾ ਪ੍ਰਚਾਰ ਘਰ ਘਰ ਪ੍ਰਚਾਰ। ਜੇ ਵਾਲਮੀਕੀ ਮਹਾਰਾਜ ਦਾ ਪ੍ਰਚਾਰ ਨਹੀਂ ਹੋਊਗਾ ਤਾਂ ਤੁਸੀਂ ਲੋਕ ਖਤਮ ਆ। ਅੱਜ ਪ੍ਰਚਾਰਕਾਂ ਦੀ ਬਦੌਲਤ ਵਾਲਮੀਕੀ ਸਮਾਜ ਜੀਵਿਤ ਬੈਠਾ ਵਾ। ਜੇ ਪ੍ਰਚਾਰਕ ਨਾ ਹੋਣ ਤੇ ਖਤਮ ਆ ਸਾਰਾ ਕੁਝ।
ਜੀ
ਇਹ ਤਾਂ ਮਿੰਟ ਲਾਣ ਕ੍ਰਿਸਚਨ ਬਣਨ ਨੂੰ। ਹੁਣ ਜਿਹੜੇ ਲੋਕ ਵਾਲਮੀਕੀ ਮਹਾਰਾਜ ਦੇ ਨਾਂ ਤੋਂ ਬਿਜ਼ਨਸ ਕਰ ਰਹੇ ਆ, ਵਾਲਮੀਕੀ ਮਹਾਰਾਜ ਦੇ ਨਾਂ ਤੋਂ ਕਮਾ ਰਹੇ ਆ, ਵਾਲਮੀਕੀ ਮਹਾਰਾਜ ਦੇ ਨਾਂ ਤੋਂ ਕਾਰਾਂ ਗੱਡੀਆਂ ਝੂਟਦੇ ਆ, ਉਹ ਪ੍ਰਚਾਰਕਾਂ ਦੀ ਬਦੌਲਤ ਹੀ ਆ। ਜੱਜ ਪ੍ਰਭੂ ਰਤਨਾਕਰ ਜੀ ਮਹਾਰਾਜ ਹੋਏ ਆ, ਗੁਰੂ ਗਿਆਨਨਾਥ ਮਹਾਰਾਜ ਹੋਏ ਆ, ਰਾਵਣ ਸਾਹਿਬ ਆ, ਬਾਬਾ ਪ੍ਰਗਟਨਾਥ ਜੀ ਆ, ਮਲਕ ਮਲਕੀਤ ਨਾਥ ਜੀ ਆ, ਹਨਾ, ਤੇ ਜਿੰਨੇ ਵੀ ਸੰਤ ਆ, ਗੁਰੂ ਗਿਆਨਨਾਥ ਮਹਾਰਾਜ ਦੀ ਗੱਡੀ ਤੇ ਬੈਠੇ ਮਹਾਰਾਜ ਜੀ ਆ, ਤੇ ਵਾਲਮੀਕੀ ਮਹਾਰਾਜ ਦਾ ਪ੍ਰਚਾਰ ਹੋ ਰਿਹਾ ਵਾ ਤੇ ਤਾਂ ਹੀ ਜੀਵਿਤ ਆ। ਅੱਜ ਪ੍ਰਚਾਰ ਇੰਨਾ ਵੀ ਨਾ ਹੋਵੇ ਤਾਂ ਇਹ ਲੋਕ ਤਾਂ ਮਿੰਟ ਲਾਣ ਸਕਿੰਟ ਲਾਣ। ਉੱਨੀ ਸੌ ਚੌਂਹਠ ਦੇ ਵਿੱਚ ਪ੍ਰਭੂ ਰਤਨਾਕਰ ਜੀ ਮਹਾਰਾਜ ਨੇ ਜੈ ਵਾਲਮੀਕੀ ਨਾਮ ਦਿੱਤਾ, ਪਰ ਅੱਜ ਕੱਲੇ ਕੱਲੇ ਬੱਚੇ ਦੇ ਮੂੰਹ 'ਤੇ ਚੜਿਆ ਪਿਆ ਜੈ ਵਾਲਮੀਕੀ।
ਜੀ।
ਮੈਂ ਨਾਰਮਲ ਘੁੰਮਾਂ ਤੇ ਮੈਨੂੰ ਕਿਸੇ ਨੇ ਨਹੀਂ ਜੈ ਵਾਲਮੀਕੀ ਕਹਿਣਾ। ਮੇਰੇ ਹੱਥ 'ਚ ਬਬਰੀਕੀ ਦੇਖਦੇ, ਮੇਰੇ ਮਾਲਾ ਪਾਈ ਦੇਖਦੇ, ਤੇ ਮੈਨੂੰ ਹਰ ਇੱਕ ਬੱਚਾ ਮਿਲ ਕੇ ਕਹੂਗਾ ਜੈ ਵਾਲਮੀਕੀ। ਇੱਕ ਮਾਲਾ 'ਚ ਜਦੋਂ ਅਸੀਂ ਪ੍ਰੋ ਹੋ ਗਏ, ਸਮਾਜ ਨੂੰ ਕੋਈ ਪਿੱਛੇ ਕਰਨ ਵਾਲਾ ਨਹੀਂ ਜੰਮਿਆ।
ਜੀ।
ਜਦੋਂ ਅਸੀਂ ਇੱਕ ਮਾਲਾ ਦੇ ਵਿੱਚ ਪ੍ਰੋ ਹੋ ਗਏ, ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਸਾਡਾ ਸੰਤ ਸਮਾਜ, ਪ੍ਰਚਾਰਕ, ਅਸੀਂ ਸਾਰੇ ਇਕੱਠੇ ਹੋ ਰਹੇ ਹਾਂ, ਇੱਕ ਝੰਡੇ ਥੱਲੇ ਹੋ ਰਹੇ ਹਾਂ।
ਇਕੱਠੇ ਹੋ ਰਹੇ, ਏਕਤਾ ਦਾ ਸਬੂਤ।
ਜਿੱਦਣ ਇਹ ਆ ਗਿਆ ਉਦਣ ਹੀ ਪਰਿਵਰਤਨ ਆਊਗਾ ਸਮਾਜ ਦੇ ਵਿੱਚ।
ਜੀ ਜੀ।
ਤੇ ਨਾਲ ਬਾਹਰ ਬੈਠੇ ਸਾਥੀਆਂ ਨੂੰ ਮੈਂ ਇੱਕ ਬੇਨਤੀ ਕਰਦਾ ਵਾਂ ਕਿ ਸਭ ਨੂੰ ਮੌਕਾ ਦਿਆ ਕਰੋ ਬਾਹਰ ਪ੍ਰਚਾਰ ਕਰਨ ਦਾ। ਅਸੀਂ ਸਿਰਫ ਇੱਕ ਨੂੰ ਨਾ ਬਾਰ-ਬਾਰ ਬੁਲਾਈ ਜਾਈਏ, ਸਭ ਨੂੰ ਬੁਲਾਇਆ ਕਰੋ ਕਿ ਉਹ ਵੀ ਪ੍ਰਚਾਰਕ ਆ, ਉਹ ਵੀ ਆਪਣਾ ਘਰ ਬਾਹਰ ਫੂਕ ਕੇ ਤਮਾਸ਼ਾ ਦੇਖ ਰਹੇ। ਅਸੀਂ ਅਸੀਂ ਸਭ ਕੁਝ ਆਪਣਾ ਦਾਅ ਤੇ ਲਾ ਕੇ ਸਭ ਕੁਝ ਪਰਮਾਤਮਾ ਵਾਲੀ ਮਹਾਰਾਜ ਪ੍ਰਚਾਰ ਕਰ ਰਹੇ ਹਾਂ। ਸਾਨੂੰ ਕਿਸੇ ਦੀ ਸਪੋਰਟ ਨਹੀਂ ਆ, ਸਾਡੀ ਮਦਦ ਕਰਿਆ ਕਰੋ। ਜਿੱਥੇ ਜਾਈਦਾ ਸ਼ੀਲਡ ਹੱਥ 'ਚ ਫੜਾਉਂਦੇ, ਸ਼ੀਲਡ ਯਾਰ ਕਿਸੇ ਦੁਕਾਨ ਤੇ ਦੇ ਦਈਏ ਤਾਂ ਰਾਸ਼ਨ ਮਿਲ ਜਾਣਾ।
ਜੀ।
ਇੱਜ਼ਤ ਮਾਨ ਦਿਆ ਕਰੋ ਆਪਣੇ ਸਿੰਗਰਾਂ ਨੂੰ, ਪ੍ਰਚਾਰਕਾਂ ਨੂੰ, ਕਿ ਗਾਂਹ ਵੀ ਉਹ ਪ੍ਰਮਾਤਮਾ ਵਾਲੀ ਮਹਾਰਾਜ ਦਾ ਘਰ ਘਰ ਦੇ ਵਿੱਚ ਪ੍ਰਚਾਰ ਪਹੁੰਚਾਉਣ। ਜੈ ਵਾਲਮੀਕੀ, ਜੈ ਭੀਮ।
ਜੀ।